ਮਸ਼ਹੂਰ ਵਲੌਗਰ ਤੇ ਇਨਫਲੂਐਂਸਰ kimmi ਪਵਨ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ। ਪਿਛਲੇ ਕਈ ਦਿਨਾਂ ਤੋਂ kimmi ਅਤੇ ਪਵਨ ਨਾਲ ਜੁੜਿਆ ਮਾਮਲਾ ਸੋਸ਼ਲ ਮੀਡੀਆ ਉੱਤੇ ਲਗਾਤਾਰ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਹਰ ਪਾਸੇ ਇਸ ਵਿਵਾਦ ਦੀ ਚਰਚਾ ਹੋ ਰਹੀ ਹੈ ਅਤੇ ਲੋਕ ਆਪਣੇ ਆਪਣੇ ਵਿਚਾਰ ਰੱਖ ਰਹੇ ਹਨ। ਇਹ ਸਾਰਾ ਮਾਮਲਾ ਉਸ ਸਮੇਂ ਗੰਭੀਰ ਬਣਿਆ ਜਦੋਂ ਫਰੈਸ਼ੀ ਕੈਨੇਡੀਅਨ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਤੇ ਇਸ ਵੀਡੀਓ ਦੇ ਸਾਹਮਣੇ ਆਉਂਦਿਆਂ ਹੀ ਇਹ ਮਾਮਲਾ ਹੋਰ ਤੇਜ਼ੀ ਨਾਲ ਫੈਲ ਗਿਆ ਅਤੇ ਹਰ ਕੋਈ ਇਸ ਬਾਰੇ ਵਿਚਾਰ ਕਰਨ ਲੱਗ ਪਿਆ। ਇਸ ਵਿਵਾਦ ਨੂੰ ਲੈ ਕੇ kimmi ਵੱਲੋਂ ਸਨੇਹਾ ਕਟਿਆਲ ਉੱਤੇ ਗੰਭੀਰ ਦੋਸ਼ ਲਗਾਏ ਗਏ। kimmi ਨੇ ਦਾਅਵਾ ਕੀਤਾ ਕਿ ਉਸ ਨੂੰ ਜ਼ਬਰਦਸਤੀ ਸ਼ਰਾਬ ਪਿਲਾ ਕੇ ਗਲਤ ਹਰਕਤ ਕੀਤੀ ਗਈ। ਇਹ ਇਲਜ਼ਾਮ ਜਿਵੇਂ ਹੀ ਸਾਹਮਣੇ ਆਏ, ਲੋਕਾਂ ਵਿੱਚ ਕਾਫੀ ਗੁੱਸਾ ਅਤੇ ਹੈਰਾਨੀ ਵੇਖਣ ਨੂੰ ਮਿਲੀ। ਸੋਸ਼ਲ ਮੀਡੀਆ ਉੱਤੇ ਲੋਕਾਂ ਨੇ ਵੱਖ-ਵੱਖ ਪ੍ਰਤੀਕਿਰਿਆਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਮਾਮਲਾ ਹੋਰ ਵੀ ਵੱਧਦਾ ਗਿਆ। ਕਈਆਂ ਨੇ ਇਸ ਮਾਮਲੇ ਦੇ ਵਿੱਚ kimmi ਨੂੰ ਗਲਤ ਕਿਹਾ ਅਤੇ ਕੁਝ ਲੋਕਾਂ ਨੇ ਇਸ ਪੂਰੇ ਮਾਮਲੇ ਦਾ ਇਲਜ਼ਾਮ ਸਨੇਹਾ ਕਟਿਆਲ ਤੇ ਲਗਾਇਆ ਸੀ। ਇਸ ਦੌਰਾਨ ਕਾਫੀ ਸਮੇਂ ਪਿੱਛੋਂ ਪਵਨ ਵੱਲੋਂ ਸਪਸ਼ਟ ਕੋਈ ਬਿਆਨ ਸਾਹਮਣੇ ਨਹੀਂ ਆਇਆ, ਪਰ ਹਾਲ ਹੀ ਦੇ ਵਿੱਚ ਪਵਨ ਨੇ ਆਪਣੀ ਚੁੱਪੀ ਤੋੜਦੇ ਹੋਏ ਆਪਣੇ ਚਾਹੁਣ ਵਾਲਿਆਂ ਨਾਲ ਦਿਲ ਦੀ ਗੱਲ ਸਾਂਝੀ ਕੀਤੀ ਹੈ। ਪਵਨ ਨੇ kimmi ਨਾਲ ਆਪਣੇ ਰਿਸ਼ਤੇ ਨੂੰ ਲੈ ਕੇ ਕੁਝ ਅਜਿਹੀਆਂ ਗੱਲਾਂ ਸਾਂਝੀਆਂ ਕੀਤੀਆਂ ਜੋ ਬਹੁਤ ਸਾਰੇ ਲੋਕਾਂ ਲਈ ਹੈਰਾਨੀਜਨਕ ਸਾਬਤ ਹੋ ਰਹੀਆਂ ਹਨ। ਪਵਨ ਨੇ ਸਾਫ਼ ਕੀਤਾ ਕਿ ਜਿਸ ਦਿਨ ਤੋਂ ਇਹ ਮਾਮਲਾ ਸਾਹਮਣੇ ਆਇਆ ਸੀ, ਉਸੇ ਦਿਨ ਉਸੇ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਦੱਸ ਦਿੱਤਾ ਸੀ ਕਿ ਉਹ ਅਤੇ kimmi ਹੁਣ ਇਕੱਠੇ ਨਹੀਂ ਰਹੇ ਅਤੇ ਉਸ ਨੇ ਇਹ ਵੀ ਕਿਹਾ ਕਿ ਦੋਵੇਂ ਆਪਣੀ ਜ਼ਿੰਦਗੀ ਵਿੱਚ ਅੱਗੇ ਵੱਧ ਚੁੱਕੇ ਹਨ ਅਤੇ ਹੁਣ ਵੱਖ ਰਹਿ ਰਹੇ ਹਨ। ਇਸ ਦੇ ਬਾਵਜੂਦ ਕਈ ਲੋਕਾਂ ਨੇ ਇਸ ਗੱਲ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਅਤੇ ਅਫਵਾਹਾਂ ਫੈਲਦੀਆਂ ਰਹੀਆਂ ਕਿ ਦੋਵੇਂ ਅਜੇ ਵੀ ਇਕੱਠੇ ਹਨ। ਇਸੇ ਵਿਚਕਾਰ ਕਿਹਾ ਜਾ ਰਿਹਾ ਸੀ ਕਿ ਪਵਨ ਭਾਰਤ ਆ ਗਿਆ ਅਤੇ ਉਸ ਦੇ ਭਾਰਤ ਆਉਣ ਤੋਂ ਬਾਅਦ ਅਟਕਲਾਂ ਹੋਰ ਵੱਧ ਗਈਆਂ ਅਤੇ ਲੋਕ ਵੱਖ-ਵੱਖ ਕਹਾਣੀਆਂ ਬਣਾਉਣ ਲੱਗ ਪਏ। ਇਹਨਾਂ ਸਭ ਗੱਲਾਂ ਦੇ ਚੱਲਦਿਆਂ ਪਵਨ ਨੇ ਆਪਣੇ ਫਾਲੋਅਰਸ ਨਾਲ ਸਿੱਧੀ ਗੱਲ ਕਰਨ ਦਾ ਫੈਸਲਾ ਕੀਤਾ ਅਤੇ ਇੱਕ ਲੰਬਾ ਭਾਵੁਕ ਮੈਸੇਜ ਸਾਂਝਾ ਕੀਤਾ। ਪਵਨ ਨੇ ਲਿਖਿਆ ਕਿ ਸਤਿ ਸ਼੍ਰੀ ਅਕਾਲ, thank you ਸਾਰਿਆਂ ਦਾ ਇੱਕ ਵਾਰ ਫਿਰ ਤੋਂ। ਮੈਂ ਸਾਰੇ ਮੈਸੇਜ ਰੀਡ ਕੀਤੇ ਤੁਹਾਡੇ ਸਭ ਦੇ, ਬਹੁਤ ਪੋਜ਼ਿਟਿਵ ਫੀਲ ਹੋ ਰਿਹਾ। ਸੋ ਕਾਫੀ ਮੈਸੇਜ ਆ ਰਹੇ ਕਿ ਵੀਡੀਓ ਦੀ ਵੇਟ ਕਰ ਰਹੇ, ਕਿਉਂਕਿ ਮੈਂ ਸਟੋਰੀ ਪਾਈ ਸੀ। ਸੋ ਵੀਡੀਓ ਆ ਰਹੀ ਆ 30 ਦਸੰਬਰ ਨੂੰ ਇੰਡੀਆ ਦੇ ਸ਼ਾਮ 6 ਵਜੇ। ਇਸ ਗੱਲ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪਵਨ ਅਜੇ ਤੱਕ ਭਾਰਤ ਨਹੀਂ ਆਇਆ, ਉਹ ਕੈਨੇਡਾ ਦੇ ਵਿੱਚ ਹੀ ਰਹਿ ਰਿਹਾ ਹੈ। kimmi ਅਤੇ ਪਵਨ ਕਈ ਸਾਲਾਂ ਤੋਂ ਆਪਣੀ ਜੋੜੀ ਅਤੇ ਕੰਟੈਂਟ ਕਰਕੇ ਲੋਕਾਂ ਦੇ ਦਿਲਾਂ ਵਿੱਚ ਵੱਖਰੀ ਪਹਿਚਾਣ ਬਣਾਈ ਬੈਠੇ ਸਨ। ਦਰਸ਼ਕ ਉਹਨਾਂ ਦੀਆਂ ਵੀਡੀਓਜ਼ ਅਤੇ ਵਲੌਗਸ ਨੂੰ ਬੇਹੱਦ ਪਸੰਦ ਕਰਦੇ ਆ ਰਹੇ ਸਨ, ਪਰ ਜਿਵੇਂ ਹੀ ਇਹ ਵਿਵਾਦ ਸ਼ੁਰੂ ਹੋਇਆ, ਦੋਵੇਂ ਹੀ ਸੋਸ਼ਲ ਮੀਡੀਆ ਤੋਂ ਦੂਰ ਹੋ ਗਏ। ਨਾ ਤਾਂ kimmi ਵੱਲੋਂ ਕੋਈ ਬਿਆਨ ਸਾਹਮਣੇ ਆਇਆ ਅਤੇ ਨਾ ਹੀ ਪਵਨ ਵੱਲੋਂ ਕੋਈ ਅਪਡੇਟ ਸਾਂਝੀ ਕੀਤੀ ਗਈ ਸੀ।
ਲੋਕ ਲਗਾਤਾਰ ਪਵਨ ਨੂੰ ਮੈਸੇਜ ਕਰ ਰਹੇ ਸਨ, ਜਿਸ ਤੋਂ ਬਾਅਦ ਉਸਨੇ ਸਪਸ਼ਟ ਕੀਤਾ ਕਿ ਉਹ ਇੱਕ ਵੀਡੀਓ ਰਾਹੀਂ ਸਾਰੇ ਸਵਾਲਾਂ ਦੇ ਜਵਾਬ ਦੇਵੇਗਾ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਪਵਨ ਆਪਣੀ ਵੀਡੀਓ ਦੇ ਵਿੱਚ kimmi ਦੇ ਬਾਰੇ ਕਿਹੜੇ-ਕਿਹੜੇ ਖੁਲਾਸੇ ਕਰਦਾ ਹੈ। ਕਿ kimmi ਦੇ ਨਾਲ ਜੁੜਿਆ ਜੋ ਵਿਵਾਦ ਸੋਸ਼ਲ ਮੀਡੀਆ ਤੇ ਅੱਗ ਵਾਂਗ ਫੈਲ ਰਿਹਾ ਹੈ, ਉਹ ਸਹੀ ਹੈ ਜਾਂ ਗਲਤ, ਇਸ ਬਾਰੇ ਹੁਣ ਸਾਰੀ ਅਸਲ ਕਹਾਣੀ ਪਵਨ ਹੀ ਦੱਸੇਗਾ ਤੇ ਸਾਰਾ ਸੱਚ ਅੱਜ ਸਾਹਮਣੇ ਲਿਆਵੇਗਾ, ਕਿਉਂਕਿ ਪਵਨ ਦੇ ਚਾਹੁਣ ਵਾਲੇ ਇਸ ਗੱਲ ਦਾ ਅਸਲ ਸੱਚ ਪਵਨ ਦੇ ਮੂੰਹੋਂ ਹੀ ਸੁਣਨਾ ਚਾਹੁੰਦੇ ਹਨ ਤੇ ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਕਿ ਵੀਡੀਓ ਦੇ ਵਿੱਚ ਕੀ ਖੁਲਾਸੇ ਹੋਣਗੇ। ਤੇ ਬਾਕੀ ਸਾਡੇ ਵੱਲੋਂ kimmi ਪਵਨ ਦੇ ਰਿਸ਼ਤੇ ਦੀ ਸਲਾਮਤੀ ਦੀ ਦੁਆ ਕੀਤੀ ਜਾਂਦੀ ਹੈ। ਤੇ ਤੁਹਾਡਾ ਉਹਨਾਂ ਦੇ ਰਿਸ਼ਤੇ ਨੂੰ ਲੈ ਕੇ ਕੀ ਵਿਚਾਰ ਹੈ ਅਤੇ ਤੁਹਾਨੂੰ ਇਸ ਪੂਰੇ ਮਸਲੇ ਦੇ ਵਿੱਚ ਕਿਸ ਦੀ ਗਲਤੀ ਲੱਗਦੀ ਹੈ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਜਿਵੇਂ ਹੀ ਪਵਨ ਦੇ ਵੱਲੋਂ ਕੋਈ ਅਪਡੇਟ ਸਾਂਝੀ ਕੀਤੀ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਬਾਕੀ ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਹੈ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।